ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਆਮ ਆਦਮੀ ਪਾਰਟੀ ਦੀ ਸੂਬੇ ਵਿੱਚ ਸਰਕਾਰ ਹੈ। ਸਰਕਾਰ ਦਾ ਮੁੱਖ ਤੌਰ ਤੇ ਏਜੰਡਾ ਇਹੀ ਰਿਹਾ ਕਿ ਹੈਲਥ ਔਰ ਐਜੂਕੇਸ਼ਨ ਤੇ ਵੱਧ ਤੋਂ ਵੱਧ ਕੰਮ ਕੀਤਾ ਜਾਵੇ। ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਪੰਜਾਬ ਸਰਕਾਰ ਦੇ ਜਿਹੜੇ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਵੱਲੋਂ ਵੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਉਂ ਨਾ ਪੰਜਾਬ ਦੇ ਵਿੱਚ ਕੁਝ ਅਜਿਹੇ ਪ੍ਰੋਜੈਕਟਸ ਲਿਆਂਦੇ ਜਾਣ ਜਿਨ੍ਹਾਂ ਦੇ ਨਾਲ ਪੰਜਾਬ ਦਾ ਚੌਪੱਖਾ ਵਿਕਾਸ ਹੋ ਸਕੇ। ਇਸ ਵਕਤ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ Sanjeev Arora ਮੌਜੂਦ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਸੂਬੇ ਦੇ ਲਈ, ਖਾਸ ਤੌਰ ਤੇ ਲੁਧਿਆਣਾ ਦੇ ਲਈ, ਕਿਉਂਕਿ ਲੁਧਿਆਣਾ ਦੇ ਨਾਲ ਉਹ ਸੰਬੰਧਿਤ ਨੇ ਔਰ ਅਰੋੜਾ ਸਾਹਿਬ ਖੁਦ ਵੀ ਹੈਲਥ ਦੇ ਉੱਤੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ, ਇੱਕ ਸਮਾਜ ਸੇਵੀ ਸੰਸਥਾ ਨੂੰ ਵੀ ਉਹ ਚਲਾਉਂਦੇ ਨੇ। ਔਰ ਹੁਣ ਉਹਨਾਂ ਤੋਂ ਜਾਣਦੇ ਹਾਂ ਕਿ ਆਪਣੇ ਪਿਛਲੇ ਕਾਰਜਕਾਲ ਦੇ ਵਿੱਚ ਅਜਿਹੇ ਕਿਹੜੇ ਕੰਮ ਨੇ ਜਿਹੜੇ ਉਹਨਾਂ ਦੀ ਕਲਮ ਦੇ ਸਦਕਾ ਹੋਏ ਨੇ, ਜਾਂ ਫਿਰ ਕਹਿ ਲਓ ਕਿ ਲੁਧਿਆਣਾ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਕੁਝ ਚੀਜ਼ਾਂ ਨੂੰ ਇੰਟਰੋਡਿਊਸ ਕਰਵਾਇਆ ਗਿਆ, ਉਹਨਾਂ ਦੇ ਬਾਰੇ ਅਸੀਂ ਤਫਸੀਲ 'ਚ ਗੱਲਬਾਤ ਕਰਾਂਗੇ। ਅਰੋੜਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਦਾ। ਔਰ ਮੈਂ ਸ਼ੁਕਰ ਗੁਜ਼ਾਰ ਹਾਂ ਤੁਹਾਡਾ ਕਿ ਮੈਂ ਤੁਹਾਡੇ ਸਟੂਡੀਓ 'ਚ ਹਾਂ ਔਰ ਤੁਸੀਂ ਮੈਨੂੰ ਮੌਕਾ ਦੇ ਰਹੇ ਹੋ ਮੈਂ ਆਪਣੀ ਗੱਲ ਤੁਹਾਡੇ ਦਰਸ਼ਕਾਂ ਤੱਕ ਪਹੁੰਚਾ ਸਕਾਂ।
ਜੀ ਅਰੋੜਾ ਸਾਹਿਬ, ਤੁਹਾਡੀ ਜੇਕਰ ਪਿਛੋਕੜ ਤੇ ਝਾਤ ਮਾਰੀਏ ਤਾਂ ਤੁਸੀਂ ਆਪਣੇ ਪਰਿਵਾਰ ਦੇ ਮੈਂਬਰ, ਮੇਰਾ ਖਿਆਲ ਹੈ ਕਿ ਕੈਂਸਰ ਵਰਗੀ ਜਿਹੜੀ ਨਾਮੁਰਾਦ ਬਿਮਾਰੀ ਹੈ, ਉਹਦੇ ਕਰਕੇ ਤੁਹਾਨੂੰ ਗਵਾਉਣਾ ਪਿਆ ਉਹਨਾਂ ਨੂੰ, ਔਰ ਉਦੋਂ ਤੋਂ ਤੁਸੀਂ ਇਹ ਪ੍ਰਣ ਲਿਆ ਸੀਗਾ ਕਿ ਇਸ ਬਿਮਾਰੀ ਦੇ ਨਾਲ ਜਿਹੜੇ ਲੋਕ ਆਪਣੀ ਜਾਨ ਗਵਾਉਂਦੇ ਆ, ਕਿ ਉਹਨਾਂ ਨੂੰ ਬਚਾਇਆ ਜਾਵੇ। ਹੁਣ ਤੱਕ ਜੇਕਰ ਆਪਾਂ ਇਸ ਵਿਸ਼ੇ ਤੇ ਗੱਲ ਕਰੀਏ, ਸਿਹਤ ਵਾਲੇ ਤੇ, ਤਾਂ ਤੁਹਾਡੀਆਂ ਕੀ ਉਪਲਬਧੀਆਂ ਰਹੀਆਂ ਨੇ, ਉਹਨਾਂ ਦੇ ਬਾਰੇ ਮੈਂ ਚਾਹੂੰਗਾ ਕਿ ਸਾਡੇ ਦਰਸ਼ਕਾਂ ਨੂੰ ਜਾਣੂ ਕਰਵਾਓ।
ਤੁਸੀਂ ਦੇਖੋ, ਜੋ ਮੈਂ ਸਿਹਤ ਲਈ ਅੱਜ ਤੱਕ ਕੀਤਾ, ਤੁਸੀਂ ਉਹਨਾਂ ਨੂੰ ਉਪਲਬਧੀਆਂ ਕਹਿ ਲਓ ਜਾਂ ਮੇਰੀ ਸੇਵਾ ਕਹਿ ਦਿਓ ਲੋਕਾਂ ਦੀ, ਮੈਂ ਉਹਨਾਂ ਨੂੰ ਸੇਵਾ ਜ਼ਿਆਦਾ ਸਮਝਦਾ।
ਜੀ।
ਦੇਖੋ, ਇੱਕ ਸਿਹਤ ਇਹੋ ਜਿਹੀ ਚੀਜ਼ ਹੈ, ਮੈਂ ਪਾਰਲੀਮੈਂਟ 'ਚ ਵੀ ਤਿੰਨ ਕੁ ਡਿਬੇਟਾਂ ਸਿਹਤ ਦੀਆਂ ਕਰ ਚੁੱਕਾ। ਸਿਹਤ ਦੀ ਹੈਲਥ ਡਿਪਾਰਟਮੈਂਟ ਤੇ ਹੈਲਥ ਬਜਟ ਵਿੱਚ ਹਲੇ ਵੀ ਬਹੁਤ ਚੀਜ਼ਾਂ ਦੀ ਇੰਡੀਆ ਵਿੱਚ ਲੋੜ ਹੈ ਧਿਆਨ ਦੇਣ ਦੀ। ਮੈਂ ਤੁਹਾਨੂੰ ਛੋਟਾ ਜਿਹਾ ਦੱਸਦਾ ਕਿ ਜਿਹੜੀ ਵਰਲਡ ਦੀ GDP ਦਾ ਪਰਸੈਂਟੇਜ ਹੈ ਹੈਲਥ ਤੇ ਲਗਾਉਂਦੇ, ਉਹ 12 ਕੁ ਪਰਸੈਂਟ ਐਵਰੇਜ ਹੈ। ਅਮਰੀਕਾ ਵਰਗੇ ਮੁਲਕ 'ਚ 17 18 ਵੀ ਹੈ, ਕਿਤੇ 6 ਹੈ, ਕਿਤੇ 7 ਹੈ। ਆਪਣੇ ਮੁਲਕ 'ਚ 2 ਤੋਂ ਵੀ ਘੱਟ ਹੈ।
ਜੀ।
ਬਹੁਤ ਘੱਟ ਹੈ ਖਰਚਾ। ਖਰਚਾ ਜ਼ਿਆਦਾ ਚਾਹੀਦਾ। ਇੱਕ ਆਊਟ ਆਫ ਪਾਕਟ ਐਕਸਪੈਂਸ ਹੁੰਦਾ ਵੀ ਇੰਸ਼ੋਰੈਂਸ ਵੀ ਕੱਢ ਦਿਓ, ਗੌਰਮੈਂਟ ਦੀਆਂ ਸਕੀਮਾਂ ਵੀ ਕੱਢ ਦਿਓ, ਫਿਰ ਵੀ ਆਪਾਂ ਆਊਟ ਆਫ ਪਾਕਟ ਕਿੰਨਾ ਖਰਚਾ ਹੁੰਦਾ। ਆਊਟ ਆਫ ਪਾਕਟ ਐਕਸਪੈਂਸ ਜਿਹੜਾ ਆਪਣੀ ਕੰਟਰੀ 'ਚ ਹੈ, ਉਹ 60% ਦੇ ਨੇੜੇ ਤੇੜੇ ਹੈ।
ਜੀ।
ਔਰ ਵਰਲਡ ਦੀ ਐਵਰੇਜ 18% ਹੈ। ਬਾਕੀ ਮਤਲਬ ਕਿ ਜਿਹੜਾ ਵਾ 82, 88%, ਸੌਰੀ, 82% ਹੈ, ਉਹ ਕੋਈ ਸਕੀਮਾਂ ਨਾਲ ਸਰਕਾਰ ਦੇਖ ਲੈਂਦੀ। ਇਹ ਐਵਰੇਜ ਹੈ, ਸਾਡੇ ਤੋਂ ਕੋਈ ਮਾੜੇ ਵੀ ਹੋਣਗੇ, ਚੰਗੇ ਵੀ ਹੋਣਗੇ, ਬਟ ਆਪਾਂ ਐਵਰੇਜ ਦੇ ਤਾਂ ਨੇੜੇ ਤੇੜੇ ਰਹੀਏ ਨਾ।
ਠੀਕ ਹੈ।
ਤੀਜੀ ਗੱਲ, ਇੰਡੀਆ ਵਿੱਚ 9 ਤੋਂ 10% ਪਾਪੂਲੇਸ਼ਨ, ਫੈਮਿਲੀਜ਼ ਸਮਝ ਲਓ, ਪਾਪੂਲੇਸ਼ਨ ਵੀ ਉਨੀ ਹੋ ਗਈ ਜਾਂ ਥੋੜੀ ਘੱਟ ਹੋ ਸਕਦੀ ਜਾਂ ਵੱਧ ਹੋ ਸਕਦੀ, 9 ਤੋਂ 10% ਫੈਮਿਲੀਜ਼ ਹਰ ਸਾਲ ਗਰੀਬੀ 'ਚ ਚਲੇ ਜਾਂਦੀਆਂ, ਕਿਉਂਕਿ ਉਹਨਾਂ ਦੇ ਘਰ ਕੋਈ ਜ਼ਿਆਦਾ ਬਿਮਾਰ ਹੋ ਗਿਆ, ਉਹਦੇ ਖਰਚੇ ਤੇ ਪੈਸੇ ਇੰਨੇ ਲੱਗ ਗਏ, ਜਾਂ ਕੁਝ ਕੋਈ ਕੈਂਸਰ ਹੋ ਗਿਆ ਜਾਂ ਕੋਈ ਹੋਰ ਬਿਮਾਰੀ ਹੋ ਗਈ ਜਿਹਦੇ ਤੇ ਇੰਨਾ ਕੁ ਖਰਚਾ ਹੋ ਗਿਆ ਕਿ ਉਹ ਚੰਗੇ ਭਲੇ ਹੁੰਦੇ, ਕੋਈ ਮਿਡਲ ਕਲਾਸ ਹੋਵੇ, ਕੁਝ ਹੋਵੇ, ਉਹ ਗਰੀਬੀ 'ਚ ਚਲੇ ਜਾਂਦੇ।
ਮੋਟੇ ਤੌਰ ਤੇ ਲੋਕਾਂ ਦੇ ਮਨ 'ਚ ਡਰ ਹੀ ਇਹ ਰਹਿੰਦਾ ਵੀ ਜੇ ਕੋਈ ਬਿਮਾਰ ਹੋ ਗਿਆ ਤਾਂ ਘਰ ਖਾਲੀ ਹੋ ਜਾਊਗਾ। ਸਭ ਤੋਂ ਵੱਡਾ ਫੀਅਰ ਲੋਕਾਂ ਦੇ ਮਨ 'ਚ ਇਹੀ ਹੈ।
ਬਿਲਕੁਲ ਇਹੀ ਹੈ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਇਹ ਆਪਾਂ ਫਾਰਮਰਸ ਦਾ ਵੀ ਦੇਖਦੇ ਹਾਂ ਵੀ ਵਿਚਾਰੇ ਜੋ ਵੀ ਸੜਕਾਂ ਤੇ ਹੈ, ਕੁਛ ਹੈ, ਉਹ ਵੀ ਉਹਨਾਂ ਦਾ ਵੀ ਕੁਛ ਹੱਦ ਤੱਕ ਜਿਹੜਾ ਇਹ ਜੋ ਵੀ ਹੋ ਰਿਹਾ, ਮਤਲਬ ਕਿ ਉਹਨਾਂ ਦੇ ਐਂਡਸ ਨਹੀਂ ਮੀਟ ਹੁੰਦੇ ਜਾਂ ਉਹ ਕਹਿੰਦੇ ਰਹਿੰਦੇ, ਉਹਦੇ 'ਚ ਵੀ ਹੈਲਥ ਦਾ ਬੜਾ ਹੈਗਾ ਰੀਜ਼ਨ ਕਿ ਜਿਹੜੀ ਉਹਨਾਂ ਦੀ ਆਮਦਨੀ ਹੈ, ਕਮਾਈ ਹੈ, ਉਧਰਲੇ ਪਾਸੇ ਚਲੇ ਜਾਂਦੇ।
ਬੁਨਿਆਦੀ ਲੋੜਾਂ ਹੀ ਨਹੀਂ ਪੂਰੀਆਂ ਹੁੰਦੀਆਂ।
ਹਾਂਜੀ ਹਾਂਜੀ।
ਜੀ।
ਤੇ ਹੋਰ ਹੁਣ ਹੈਲਥ 'ਚ ਜੋ ਮੈਂ ਕੀਤਾ, ਜਿਹੜਾ ਅਸੀਂ ਚੈਰੀਟੇਬਲ ਟਰਸਟ ਬਣਾਇਆ ਹੋਇਆ, ਉਹਦੇ ਵਿੱਚ ਅਸੀਂ ਕੋਈ ਅੱਜ ਤੱਕ 300 ਤੋਂ ਵੱਧ ਪੇਸ਼ੈਂਟ ਟਰੀਟ ਕਰ ਚੁੱਕੇ ਆ। ਅਸੀਂ ਟਰੀਟ ਨਹੀਂ ਕਰਦੇ, ਇਹ ਨਹੀਂ ਵੀ ਇੱਕ ਵਾਰੀ ਟਰੀਟ, ਅਸੀਂ ਅਡਾਪਟ ਕਰ ਲੈਂਦੇ ਆ ਪੇਸ਼ੈਂਟ ਨੂੰ।
ਠੀਕ ਹੈ ਜੀ।
ਜਦੋਂ ਪੇਸ਼ੈਂਟ ਨੂੰ ਅਸੀਂ ਅਡਾਪਟ ਕਰ ਲਈਦਾ, ਜਿਸ ਦਿਨ ਪੇਸ਼ੈਂਟ ਸਾਡੇ ਕੋਲ ਆ ਗਿਆ, ਚਾਹੇ ਉਹ 30 ਸਾਲ ਦੀ ਉਮਰ 'ਚ ਆ ਗਿਆ, ਉਸ ਤੋਂ ਬਾਅਦ ਉਹ ਜੀਏ 70 ਸਾਲ, 50 ਸਾਲ, 80 ਸਾਲ ਦੀ ਉਮਰ ਤੱਕ, ਜਿਹੜਾ ਵੀ ਉਹਦਾ ਇਲਾਜ ਹੋਊਗਾ ਹਸਪੀਟਲ ਦਾ, ਦਵਾਈਆਂ ਦਾ, ਉਹ ਅਸੀਂ ਕਰਨਾ ਹੈ। ਫਿਰ ਉਹ ਇਨ ਐਂਡ ਆਊਟ ਹੈ, ਇੱਕ ਤਰ੍ਹਾਂ ਉਹਦਾ ਕਾਰਡ ਬਣ ਗਿਆ ਕੈਂਸਰ ਦਾ। ਉਹ ਉਸ ਤੋਂ ਬਾਅਦ ਉਹਨੂੰ ਇਹ ਨਹੀਂ ਵੀ ਹਰ ਵਾਰੀ ਜਦੋਂ ਐਡਮਿਟ ਹੋਣਾ ਸਾਡੇ ਕੋਲ ਆਣਾ ਪਊ, ਨਹੀਂ। ਇੱਕ ਵਾਰੀ ਫਾਈਲ ਬਣ ਗਈ ਹੈ ਤਾਂ ਮਤਲਬ ਉਹਨੇ ਆਣਾ, ਆਪਣਾ ਇਲਾਜ, ਚਾਹੇ ਕੀਮੋ ਹੈ, ਚਾਹੇ ਰੇਡੀਏਸ਼ਨ ਹੈ, ਚਾਹੇ ਸਰਜਰੀ ਹੈ, ਉਹਨਾਂ ਦਾ ਆਪੇ ਹੋ ਜਾਣਾ। ਅਸੀਂ ਅਡਾਪਟ ਕਰਦੇ ਹਾਂ ਪੇਸ਼ੈਂਟਸ ਨੂੰ।
ਠੀਕ ਹੈ।
ਦੂਜੀ ਗੱਲ, ਇੱਕ ਸੀਐਮ ਸਾਹਿਬ ਦਾ, ਮਤਲਬ ਕਿ ਪੁਰਾਣਾ ਚੱਲਿਆ ਆਉਂਦਾ, ਸਾਡੀ ਸਰਕਾਰ ਤੋਂ ਵੀ ਪਹਿਲਾਂ ਦਾ, ਇੱਕ ਸੀਐਮ ਕੈਂਸਰ ਫੰਡ ਮਿਲਦਾ ਗਰੀਬ ਪੇਸ਼ੈਂਟ ਨੂੰ 1.5 ਲੱਖ ਰੁਪਇਆ। ਉਹ ਹਰ ਸਾਲ 100 ਪੇਸ਼ੈਂਟਾਂ ਤੱਕ ਦਾ ਮੈਂ ਮੈਚ ਕਰਦਾ 1.5 ਲੱਖ ਰੁਪਇਆ। ਮਤਲਬ ਸਰਕਾਰ 'ਚ ਤਾਂ ਕੋਈ ਗਿਣਤੀ ਨਹੀਂ ਹੈ, ਪਰ ਉਹਦੇ 100 ਪੇਸ਼ੈਂਟਾਂ ਤੱਕ 1.5 ਲੱਖ ਮੈਂ ਮੈਚ ਕਰਦਾ। ਫਿਰ ਇੱਕ PMNRF scheme ਹੈ, Prime Minister National Relief Fund। ਉਹਦੇ ਵਿੱਚ ਅਸੀਂ ਜੇ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਅਸੀਂ ਉਹਨਾਂ ਨੂੰ ਇੱਕ ਰਿਕਮੈਂਡੇਸ਼ਨ ਭੇਜਦੇ ਹਾਂ, ਹਸਪੀਟਲ ਤੋਂ ਐਪਲੀਕੇਸ਼ਨ ਲਈਦੀ, ਉਹਨਾਂ ਦੇ ਕੁਝ ਹਸਪੀਟਲ ਉਹਦੇ 'ਚ ਰੈਕਗਨਾਈਜ਼ਡ ਹੈ। ਲੁਧਿਆਣੇ ਵਿੱਚ DMC ਤੇ CMC ਦੋ ਹਸਪੀਟਲ ਹੈ, ਉੱਥੇ 3 ਲੱਖ ਰੁਪਏ ਮੈਕਸਿਮਮ ਮਿਲਦੇ ਆ ਇੱਕ ਪੇਸ਼ੈਂਟ ਨੂੰ। ਉਹ ਵੀ ਮੈਂ ਅੱਜ ਤੱਕ 50 ਕੁ ਪੇਸ਼ੈਂਟਾਂ ਨੂੰ ਉੱਥੋਂ ਪੈਸੇ ਦਵਾ ਚੁੱਕਾ, 3 ਲੱਖ ਰੁਪਇਆ ਪਰ ਪੇਸ਼ੈਂਟ। ਉਹਦੇ 'ਚ ਕੀ ਹੁੰਦਾ ਕਿ ਮੈਂ ਪੇਸ਼ੈਂਟ ਹੀ ਉਹ ਭੇਜਦਾ, ਉਹ ਮੈਕਸਿਮਮ 3 ਲੱਖ ਹੁੰਦਾ ਵੀ ਜਿਨ੍ਹਾਂ ਨੂੰ ਵਾਕਈ ਲੋੜਮੰਦ ਹੈ, ਕਿਸੇ ਦਾ 10 ਲੱਖ ਖਰਚਾ, ਕਿਸੇ ਦਾ 7 ਲੱਖ ਹੈ, ਵੀ ਘੱਟੋ ਘੱਟ 3 ਲੱਖ ਰੁਪਇਆ ਤਾਂ ਉੱਥੋਂ ਮਿਲ ਜਾਵੇ। 50 ਕੁ ਉਹ ਕਰ ਚੁੱਕਾ। ਹੁਣ ਰੀਸੈਂਟਲੀ ਮੈਂ ਬਲਕਿ ਕਹਿ ਕੇ ਲਿੱਤਾ ਜਾਂ ਜੋ ਮਰਜ਼ੀ, ਸਰਕਾਰ ਨੇ ਮੈਨੂੰ ਤਿੰਨ ਸਿਵਲ ਹਸਪੀਟਲ ਦਿੱਤੇ ਆ, ਜਿਹੜੇ ਕਿ ਮੈਂ ਹੁਣ ਅਪਗ੍ਰੇਡ ਕਰ ਰਿਹਾ।
ਲੁਧਿਆਣੇ ਦੇ ਸਿਵਲ ਹਸਪੀਟਲ 'ਚ 50-60% ਕੰਮ ਹੋ ਗਿਆ ਤੇ ਜੇ ਬਾਕੀ ਦੋ ਹਸਪੀਟਲ ਹੈ, ਜਲੰਧਰ ਤੇ ਅੰਮ੍ਰਿਤਸਰ, ਉਹਨਾਂ ਦਾ ਵੀ ਉਹ ਹੋ ਚੁੱਕਾ ਹੈ, ਕੀ ਨਾਮ, ਸਰਵੇ ਵਗੈਰਾ, ਤੇ ਉਹ ਜਲਦੀ ਕੰਮ ਚਾਲੂ ਹੋ ਜਾਣਗੇ। ਇਹ ਸਾਰੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪ੍ਰਾਈਵੇਟ ਹਸਪੀਟਲ ਦਾ, ਕਿਸੇ ਵੀ ਪ੍ਰਾਈਵੇਟ ਹਸਪੀਟਲ ਦਾ ਮੁਕਾਬਲਾ ਕਰਨ।
ਤੁਸੀਂ ਜਿਹੜਾ ਅਪਗ੍ਰੇਡ ਕਰਦੇ ਹੋ ਅਰੋੜਾ ਸਾਹਿਬ, ਇਹ ਚੌਂਪੱਖੀ ਕਰਦੇ ਹੋ, ਇਨਫਰਾਸਟ੍ਰਕਚਰ ਦੇ ਮਾਮਲੇ 'ਚ ਕਰਦੇ ਹੋ ਜਾਂ ਟੈਕਨੀਕ ਦੇ ਮਾਮਲੇ 'ਚ ਕਰਦੇ ਹੋ?
ਦੋਨੋਂ ਪਾਸੇ ਜੀ। ਜੋ ਤਾਂ ਪਹਿਲਾਂ ਚਾਹੀਦਾ, ਜਿਸ ਤਰ੍ਹਾਂ ਪਹਿਲਾਂ ਅਸੀਂ ਬੈਕ ਐਂਡ ਤੋਂ ਚਾਲੂ ਹੋਈਦਾ ਕਿ ਸੀਵਰੇਜ ਠੀਕ ਹੋਵੇ, ਜਿਹੜਾ ਉੱਪਰ ਆਪਾਂ ਕਹੀਦਾ ਵਾਟਰ ਪ੍ਰੂਫਿੰਗ ਹੋਵੇ, ਹਰ ਚੀਜ਼ ਮਤਲਬ ਸ਼ੁਰੂ ਤੋਂ ਕਰੀਦਾ। ਇਹ ਨਹੀਂ ਕਿ ਉੱਪਰੋਂ ਸਿਰਫ ਸਜਾਤਾ, ਪੇਂਟ ਕਰਤਾ ਕੁਝ। ਫਿਰ ਉਸ ਤੋਂ ਬਾਅਦ ਅਸੀਂ 5 ਫੁੱਟ ਤੱਕ ਦੀਵਾਰਾਂ ਤੇ ਟਾਈਲਾਂ ਲਗਾ ਰਹੇ ਹਾਂ। ਫਿਰ ਟਾਈਲਾਂ ਤੋਂ ਬਾਅਦ ਅਸੀਂ ਬਾਥਰੂਮ ਸਾਰੇ ਕਰ ਰਹੇ ਹਾਂ। ਦੇਖੋ, ਜੋ ਆਪਾਂ ਇੱਕ ਗਰੀਬ, ਤੁਸੀਂ ਮੈਨੂੰ ਪੁੱਛਿਆ ਕੈਂਸਰ ਦੇ ਕਿੰਨੇ ਪੇਸ਼ੈਂਟ ਹੋਏ। ਦੇਖੋ, ਆਪਣੇ ਕਰਕੇ ਇੱਕ ਪੇਸ਼ੈਂਟ ਵੀ ਬਚ ਜਾਵੇ, ਆਪਾਂ ਨੂੰ ਕਿੰਨੀ ਖੁਸ਼ੀ ਹੁੰਦੀ ਕਿ ਅਸੀਂ ਜੀ ਇਹਦੇ ਲਈ ਕੁਝ ਕੀਤਾ, ਉਹ ਬਚ ਗਿਆ।
ਤੁਸੀਂ ਪੇਸ਼ੈਂਟ ਦੀ ਗੱਲ ਕੀਤੀ ਅਰੋੜਾ ਸਾਹਿਬ, ਤੁਹਾਡਾ ਫਿਰ ਸਿਲੈਕਸ਼ਨ ਦਾ ਕ੍ਰਾਈਟੇਰੀਆ ਕੀ ਹੈਗਾ? ਕਿਵੇਂ ਸਿਲੈਕਟ ਕਰਦੇ ਹੋ? ਕਿਉਂਕਿ ਬੜੀ ਅਨਫੋਰਚੂਨੇਟ ਗੱਲ ਹੈਗੀ ਆ ਵੀ ਪੰਜਾਬ 'ਚ ਤਾਂ ਕੈਂਸਰ ਫੈਲ ਹੀ ਬਹੁਤ ਗਿਆ। ਫਿਰ ਤੁਸੀਂ ਕਿਵੇਂ ਚੂਜ਼ ਕਰਦੇ ਹੋ ਮਰੀਜ਼ਾਂ ਨੂੰ?
ਦੇਖੋ, ਮੈਂ ਜਿਹੜਾ ਹੈਗਾ, ਮੈਂ ਤਿੰਨ ਬੰਦਿਆਂ ਦੀ ਕਮੇਟੀ ਬਣਾਈ ਹੋਈ ਹੈ। ਇੱਕ ਸਾਡੇ ਡਾਕਟਰ ਸਾਹਿਬ ਹੈਗੇ, ਡਾਕਟਰ ਗੁਰਪ੍ਰੀਤ ਬਰਾੜ, DMC ਚ ਓਨਕੋਲੋਜਿਸਟ ਹੈ, ਇੱਕ OSD ਹੈ ਉੱਥੇ ਤੇ ਇੱਕ ਟਰੀਟਿੰਗ ਡਾਕਟਰ। ਇਹ ਤਿੰਨੋਂ ਡਿਸੀਜਨ ਲੈਂਦੇ, ਸਾਈਨ ਕਰਦੇ ਆ, ਭੇਜ ਦਿੰਦੇ, ਮੈਂ ਕਰ ਦਿੰਦਾ। ਅਸੀਂ ਕਿਸੇ ਦੇ ਘਰ ਨਹੀਂ ਜਾਈਦਾ, ਅਸੀਂ ਕਿਸੇ ਨੂੰ ਦੇਖੀਦਾ ਨਹੀਂ ਕਿ ਇਹ ਵਾਕਈ ਗਰੀਬ ਹੈ। ਸਿਰਫ ਉਹਦੇ ਕੋਲ ਅੰਡਰਟੇਕਿੰਗ ਲੈ ਲਈਦੀ ਕਿ ਮੈਨੂੰ ਕੈਂਸਰ ਹੈ ਔਰ ਮੈਂ ਅਫੋਰਡ ਨਹੀਂ ਕਰ ਸਕਦੀ ਜਾਂ ਕਰ ਸਕਦਾ, ਤੇ ਅਸੀਂ ਉਹਦੇ ਤੇ
ਤੁਹਾਨੂੰ ਫਿਰ ਲੋੜਵੰਦ ਅਪਰੋਚ ਕਿਵੇਂ ਕਰਨ ਜਾਂ ਕਿਵੇਂ ਕਰਦੇ ਆ?
ਉਹ ਹਸਪੀਟਲ ਦੇ ਥਰੂ ਹੀ ਜੀ। ਜਿੱਦਾਂ ਕੋਈ ਆ ਗਿਆ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਪੈਸੇ ਨਹੀਂ, ਮੈਂ ਇਲਾਜ ਕਿੱਦਾਂ ਕਰਾਵਾਂ? ਫਿਰ ਉਹ ਕਹਿ ਦਿੰਦੇ ਜੀ ਇੱਦਾਂ ਟਰਸਟ ਹੈਗੀ, ਕ੍ਰਿਸ਼ਨਾ ਪ੍ਰਾਨ ਬ੍ਰੈਸਟ ਕੈਂਸਰ ਚੈਰੀਟੇਬਲ ਟਰਸਟ, ਇਹ ਅਰੋੜਾ ਸਾਹਿਬ ਦੀ ਹੈ, ਤੁਸੀਂ ਉਹਦੇ ਵਿੱਚ ਫਾਰਮ ਭਰ ਦਿਓ, ਜੇ approve ਹੋ ਗਿਆ ਅਸੀਂ ਟਰੀਟਮੈਂਟ ਚਾਲੂ ਕਰ ਦਾਂਗੇ।
ਹੈਲਥ ਵਾਲੀ ਗੱਲ ਤਾਂ ਤੁਸੀਂ ਕੀਤੀ ਹੈ ਅਰੋੜਾ ਸਾਹਿਬ, ਪਰ ਇਨਫਰਾਸਟ੍ਰਕਚਰ ਦੇ ਮਾਮਲੇ ਤੇ ਸੈਂਟਰ ਸਰਕਾਰ ਤੁਹਾਨੂੰ ਘੇਰਦੀ ਹੈ, ਤੁਹਾਡੀ ਸਰਕਾਰ ਨੂੰ, ਕਹਿੰਦੇ ਲਾਅ ਐਂਡ ਆਰਡਰ ਠੀਕ ਕਰ ਲਓ, ਨਹੀਂ ਤਾਂ ਫਿਰ ਅਸੀਂ ਪ੍ਰੋਜੈਕਟ ਬੰਦ ਕਰ ਦਿਆਂਗੇ।
ਇਸ ਤਰ੍ਹਾਂ ਹੈ ਜੀ, NHAI ਦੇ ਬੜੇ ਪ੍ਰੋਜੈਕਟ ਪੰਜਾਬ 'ਚ ਆਲਰੇਡੀ ਬਣ ਚੁੱਕੇ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਸੈਂਟਰ ਸਰਕਾਰ ਦਾ। ਹੋਰ ਵੀ ਲੱਗੇ ਹੋਏ। ਮੈਂ ਪਿੱਛੇ ਮਿਨਿਸਟਰ ਸਾਹਿਬ ਨੂੰ ਮਿਲਿਆ ਵੀ ਸੀ, ਗਡਕਰੀ ਸਾਹਿਬ ਨੂੰ। ਦੇਖੋ, ਕੋਈ ਪ੍ਰੋਜੈਕਟ ਬੰਦ ਨਹੀਂ ਹੋਇਆ, ਪਰ ਡਿਲੇ ਹੋ ਜਾਂਦੇ ਜਦੋਂ ਇਹ ਜ਼ਮੀਂਦਾਰ ਭਰਾ ਸਾਨੂੰ ਜਗ੍ਹਾ ਨਹੀਂ ਦਿੰਦੇ ਔਰ ਜਦੋਂ ਇਹ ਮਸ਼ੀਨਾਂ ਲੈ ਕੇ ਪਹੁੰਚ ਜਾਂਦੇ, ਉਹਨਾਂ ਨਾਲ ਕਰਦੇ ਆ। ਹੁੰਦਾ ਕੀ ਆ, ਡਬਲ ਨੁਕਸਾਨ ਹੋ ਰਿਹਾ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ, ਸਟੇਟ ਦਾ ਵੀ ਨੁਕਸਾਨ ਹੋ ਰਿਹਾ। ਹੁਣ ਪਤਾ ਨਹੀਂ ਉਹ ਕਿਹਦੇ ਪੜ੍ਹਾਏ ਚ ਆ ਜਾਂਦੇ, ਕੀ ਆਂਦੇ, ਕਿਉਂਕਿ ਇੱਕ ਵਾਰੀ ਜਿਹੜੀ ਜਗ੍ਹਾ ਅਕਵਾਇਰ ਹੋ ਗਈ, ਸਰਕਾਰ ਨੇ ਤੁਹਾਡੀ ਜਗ੍ਹਾ ਅਕਵਾਇਰ ਕਰ ਲਈ, ਤੁਸੀਂ ਮੁੜ ਕੇ ਉਹ ਵੇਚ ਨਹੀਂ ਸਕਦੇ, ਕਿਉਂਕਿ ਕਿਤਾਬਾਂ 'ਚ, ਫਰਦਾਂ 'ਚ ਤਾਂ ਅਕਵਾਇਰਡ ਦਿਖਾਈ ਜਾਣੀ ਹੈ। ਉਹ ਕਹਿੰਦੇ ਆ ਜੀ ਸਾਨੂੰ ਜਿਹੜਾ ਮੁਆਵਜ਼ਾ ਹੈ ਜ਼ਮੀਨ ਦਾ ਘੱਟ ਮਿਲ ਰਿਹਾ, ਵੱਧ ਮਿਲੂਗਾ ਅਸੀਂ ਤਾਂ ਦੇਵਾਂਗੇ। ਦੇਖੋ, ਪਹਿਲੀ ਗੱਲ ਤਾਂ NHAI ਜਿਹੜਾ ਜਗ੍ਹਾ ਦਾ ਮੁਆਵਜ਼ਾ ਕਾਫੀ ਦੇ ਦਿੰਦਾ। ਮੈਂ ਫਿਰ ਵੀ ਮੰਤਰੀ ਜੀ ਨੂੰ ਦੋ ਤਿੰਨ ਚਿੱਠੀਆਂ ਲਿਖੀਆਂ ਕਿ ਇਹ ਮੁਆਵਜ਼ਾ ਵਧਾਇਆ ਜਾਵੇ। ਉਹਦਾ ਤਰੀਕਾ ਹੁੰਦਾ, ਜੋ ਕਲੈਕਟਰ ਰੇਟ ਹੁੰਦਾ ਉਹਦਾ 3-4 ਗੁਣਾ ਮਿਲ ਜਾਂਦਾ ਹੈ, ਕੀ ਨਾਮ, ਫਾਰਮਰਸ ਨੂੰ ਜਾਂ ਲੈਂਡ ਓਨਰ ਨੂੰ। ਉਸ ਤੋਂ ਬਾਅਦ ਵੀ ਉਹਨਾਂ ਕੋਲ ਇੱਕ ਜਰੀਆ ਹੈਗਾ ਕਿ ਉਹ ਆਰਬਿਟ੍ਰੇਸ਼ਨ 'ਚ ਜਾ ਸਕਦੇ ਆ। ਜੇ ਉੱਥੇ ਕੋਈ ਅਵਾਰਡ ਹੋ ਗਿਆ, NHAI ਨੂੰ ਦੇਣਾ ਪਊ ਤੇ ਦਿੰਦੇ ਆ। ਸੋ ਇਹ ਤਰੀਕਾ ਅਪਣਾਉਣਾ ਠੀਕ ਹੈ, ਰਾਦਰ then ਤੁਸੀਂ ਕਹੋ ਜੀ ਅਸੀਂ ਜਗ੍ਹਾ ਨਹੀਂ ਦੇਣੀ। ਹੁਣ ਜਗ੍ਹਾ ਤਾਂ ਅਕਵਾਇਰ ਹੋ ਗਈ, ਸੁਪਰੀਮ ਕੋਰਟ ਦਾ ਆਰਡਰ ਹੈ, ਉਹਨਾਂ ਨੂੰ ਕਿਸੇ ਕੋਰਟ ਤੋਂ ਸਟੇ ਨਹੀਂ ਮਿਲਣੀ, ਕੁਝ ਨਹੀਂ ਮਿਲਣੀ, ਨਾ ਉਹ ਕਰ ਨਹੀਂ ਸਕਦੇ। ਝਗੜੇ ਨਾਲ ਕੋਈ ਫਾਇਦਾ ਨਹੀਂ, ਪੈਸਾ ਆਊ ਕਿਤੇ ਵਰਤ ਲੈਣਗੇ, ਤੇ ਜੇ ਕੋਈ ਖੱਬੇ ਸੱਜੇ ਉਹਨਾਂ ਦੀ ਜਗ੍ਹਾ ਪਈ ਆ, ਉਹ ਵੀ 4 ਗੁਣਾ 5 ਗੁਣਾ ਮਹਿੰਗੀ ਹੋ ਜੂ। ਸੋ ਸਮਝਾਉਣ ਵਾਲੀ ਗੱਲ ਹੈ, ਕਈ ਜਗ੍ਹਾ ਸਮਝੀ ਜਾਂਦੇ, ਦੇਈ ਜਾਂਦੇ, ਬਾਕੀ ਜਗ੍ਹਾ। ਪਰ ਇਹ ਹੈ ਕਿ NHAI 'ਚ ਲੁਧਿਆਣੇ 'ਚ ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਆਇਆ, ਇੱਕ ਐਲੀਵੇਟਿਡ ਰੋਡ ਹੈ ਲੁਧਿਆਣੇ 16-17 ਕਿਲੋਮੀਟਰ ਦੀ। ਇਹ ਨਹੀਂ ਕਿ ਮੇਰੇ ਆਏ ਤੇ ਚਾਲੂ ਹੋਈ, ਚਾਲੂ ਪਹਿਲਾਂ ਹੋਈ ਹੋਈ ਸੀ, ਸਲੋ ਚੱਲ ਰਿਹਾ ਸੀ। ਮੈਂ ਪਿੱਛੇ ਲੱਗ ਲੱਗ ਕੇ 2 ਸਾਲਾਂ 'ਚੋਂ ਕੰਪਲੀਟ ਕਰਾਤੀ। ਹੁਣ 21 ਕਿਲੋਮੀਟਰ ਦਾ ਸਾਈਕਲ ਟਰੈਕ ਸੈਂਕਸ਼ਨ ਹੋ ਗਿਆ, ਉਹਦੀ ਟੈਂਡਰਿੰਗ ਹੋ ਗਈ ਹੈ, ਅਗਲੇ ਹਫਤੇ ਟੈਂਡਰ ਅਵਾਰਡ ਹੋ ਜਾਣਾ। ਇਹ ਸਾਈਕਲ ਟਰੈਕ ਲਈ NHAI ਕੋਈ ਜਲਦੀ, ਮਤਲਬ ਕਿ ਇੱਕ ਅੱਧੇ ਕਿਸੇ ਸ਼ਹਿਰ 'ਚ ਹੋਏਗਾ, ਪਰ Ludhiana will be have the longest cycle track by NHAI।
ਠੀਕ ਹੈ ਜੀ।
ਉਹ ਲਾਡੋਵਾਲ ਬਾਈਪਾਸ ਦੇ ਨਾਲ ਨਾਲ ਉਹਨਾਂ ਨੇ 21 ਕਿਲੋਮੀਟਰ ਦਾ। ਹੁਣ ਮੈਂ 700 ਸਲੋਟ ਉਹਨਾਂ ਨੂੰ ਕਿਹਾ ਹੈ ਉਹਦੇ ਪਾਰਕਿੰਗ ਦੇ ਬਣਾ ਦਿਓ ਐਲੀਵੇਟਿਡ ਰੋਡ ਨਾਲ। ਉਹ ਵੀ ਫਾਈਲ ਗਈ ਹੋਈ ਹੈ ਮੇਰੀ, ਪਰਸੋਂ ਵੀ ਉੱਥੇ ਕੰਸਰਨਡ ਆਫੀਸਰ ਹੈਗੇ ਮਿਸਟਰ ਗੌਰ, ਉਹਨਾਂ ਨਾਲ ਹੋਈ ਹੈ ਗੁਫ਼ਤਗੂ, ਉਹ ਕਹਿੰਦੇ ਜਲਦੀ ਇਹ approve ਹੋ ਜਾਏਗੀ ਜੋ ਵੀ ਕਮੇਟੀਆਂ 'ਚ ਜਾ ਰਹੀ ਹੈ। ਉਸ ਤੋਂ ਇਲਾਵਾ ਜਿੰਨੇ ਵੀ ਉੱਥੋਂ ਪ੍ਰੋਜੈਕਟ ਹੈ, ਚਾਹੇ ਦਿੱਲੀ ਕਟਰਾ ਹੈ, ਚਾਹੇ ਰਾਜਪੁਰ ਹੈ, ਸੌਰੀ ਲੁਧਿਆਣਾ ਰੋਪੜ ਹਾਈਵੇ ਹੈ, ਹੋਰ ਹੈ, ਉਹ ਸਾਰੇ ਮੇਰਾ ਫਾਲੋ ਅਪ ਚੱਲ ਰਿਹਾ ਔਰ ਮੇਰੀ ਕੋਸ਼ਿਸ਼ ਇਹੀ ਹੈ ਕਿ ਜਲਦੀ ਤੋਂ ਜਲਦੀ ਇਹ ਸਾਰੇ ਬਣ ਜਾਣ ਤਾਂ ਕਿ ਲੁਧਿਆਣਾ ਵਧੇ ਫੁੱਲੇ।
ਤੁਸੀਂ ਮੈਂ ਪਿਛਲੇ ਦੌਰ 'ਚ ਵੇਖਿਆ ਹੈ ਕਿ ਸੈਂਟਰ ਦੇ ਵਜ਼ੀਰਾਂ ਦੇ ਨਾਲ ਲਗਾਤਾਰ ਤੁਸੀਂ ਮੁਲਾਕਾਤ ਕਰ ਰਹੇ ਹੋ ਔਰ ਤੁਸੀਂ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਉੱਥੇ ਗੱਲ ਕਰਦੇ ਹੋ। ਦੂਜੇ ਪਾਸੇ ਸਰਕਾਰ RDF ਦਾ ਰੌਲਾ ਪਾਉਂਦੀ ਹੈ, ਕੇਂਦਰ ਦੇ ਪੂਰੀ ਤਰ੍ਹਾਂ ਸਹਿਯੋਗ ਨਾ ਦੇਣ ਦੀ ਗੱਲ ਕਰਦੀ ਹੈ। ਤੁਹਾਡੇ ਨਾਲ ਕੇਂਦਰ ਦਾ ਰਾਬਤਾ ਕਿਵੇਂ ਹੈ? ਤੁਹਾਨੂੰ ਹੁੰਗਾਰਾ ਕਿਵੇਂ ਦਿੰਦੇ ਜਾਂਦੇ ਆ ਤਾਂ?
ਇਸ ਤਰ੍ਹਾਂ ਜੀ, ਮੈਂ ਸਾਰੇ ਜਿਹੜੇ ਮੰਤਰੀਆਂ ਨੂੰ ਮੈਂ ਮਿਲਿਆ, ਮੈਂ ਉਹਨਾਂ ਦਾ ਧੰਨਵਾਦ ਆ ਕਿ ਉਹਨਾਂ ਨੇ ਮੈਨੂੰ ਟਾਈਮ ਦੇ ਦਿੱਤਾ। ਮੇਰੀ 1 ਟੂ 1 ਮੀਟਿੰਗ ਹੋਈ ਉਹਨਾਂ ਨਾਲ, ਜਿਹੜੇ ਮੈਂ ਮੁੱਦੇ ਲੈ ਕੇ ਗਿਆ, ਜੇ 100% ਨਹੀਂ ਤਾਂ 60 70% ਉਹਨਾਂ ਨੇ ਸੋਲਵ ਕਰਤੇ। ਤੋ ਮੇਰਾ ਜਿਹੜਾ ਓਵਰਆਲ ਐਕਸਪੀਰੀਅੰਸ ਹੈ ਜਦੋਂ ਦਾ ਮੈਂ ਰਾਜ ਸਭਾ MP ਆਇਆ, ਕਿ ਮਿਨਿਸਟਰਾਂ ਕੋਲ ਜੇ ਮੈਂ ਕੋਈ ਕੰਮ ਲੈ ਕੇ ਗਿਆ, ਇਹ ਨਹੀਂ ਕਿ ਉਹਨਾਂ ਨੇ ਨਾ ਕਰਤਾ, ਜੇ ਕਰ ਸਕਦੇ ਆ ਤਾਂ ਉਸੇ ਵੇਲੇ ਹਾਮੀ ਭਰ ਦਿੰਦੇ, ਜੇ ਨਹੀਂ ਕਰ ਸਕਦੇ ਤਾਂ ਮਜਬੂਰੀ ਕੀਤਾ।
ਅਰੋੜਾ ਸਾਹਿਬ, ਕਹਿੰਦੇ ਆ ਨਾ politics is all about the perception, ਧਾਰਨਾ ਦੇ ਆਲੇ ਦੁਆਲੇ ਸਾਰੀ ਪੋਲਿਟਿਕਸ ਘੁੰਮਦੀ ਹੈ। ਬੀਜੇਪੀ ਦੇ ਬਾਰੇ ਇੱਕ ਨੈਰੇਟਿਵ ਪੰਜਾਬ ਦੇ ਅੰਦਰ ਖੜਾ ਹੈ ਕਿ ਉਹ ਪੰਜਾਬ ਵਿਰੋਧੀ ਹੈ, ਉਹ ਪੰਜਾਬ ਨੂੰ ਨਫ਼ਰਤ ਕਰਦੀ ਹੈ, ਕਿਸਾਨਾਂ ਦੇ ਨਾਲ ਮੁਹੱਬਤ ਨਹੀਂ ਹੈ ਉਹਨਾਂ ਦੀ, ਪੰਜਾਬ ਨੂੰ ਡਾਊਨ ਕਰਨਾ ਚਾਹੁੰਦੇ ਆ, ਜੋ ਆਪੋਨੈਂਟਸ ਦੇ ਵੱਲੋਂ ਪ੍ਰਚਾਰਿਆ ਵੀ ਜਾ ਰਿਹਾ। ਤੁਸੀਂ ਨਿੱਜੀ ਤੌਰ ਤੇ ਮੁਲਾਕਾਤਾਂ ਦੇ ਦੌਰਾਨ, ਕਿਉਂਕਿ ਲੀਡਰਾਂ ਦੀ ਕਿਹੜਾ ਕੋਈ ਨਿੱਜੀ ਲੜਾਈ ਹੁੰਦੀ ਹੈ, ਤੁਸੀਂ ਨਿੱਜੀ ਤੌਰ ਤੇ ਬੀਜੇਪੀ ਦੇ ਕੇਂਦਰੀ ਲੀਡਰਸ਼ਿਪ ਦੇ ਨਾਲ ਮੁਲਾਕਾਤ ਦੇ ਦੌਰਾਨ ਉਹਨਾਂ ਦੀਆਂ ਅੱਖਾਂ ਦੇ ਅੰਦਰ, ਜ਼ੁਬਾਨ ਤੇ ਜਾਂ ਮਨ ਦੇ ਅੰਦਰ ਇਹ ਚੀਜ਼ ਮਹਿਸੂਸ ਕੀਤੀ ਹੈ ਕਿ ਉਹ ਪੰਜਾਬ ਨੂੰ ਨਫ਼ਰਤ ਕਰਦੇ ਆ?
ਦੇਖੋ, ਮੈਂ ਤੁਹਾਨੂੰ ਦੱਸਦਾ, ਮੈਂ ਜਦੋਂ ਵੀ ਕਿਸੇ ਮਿਨਿਸਟਰ ਕੋਲ ਗਿਆ, ਮੈਂ ਡਿਵੈਲਪਮੈਂਟਲ ਵਰਕ ਲੈ ਕੇ ਗਿਆ। ਮੈਂ ਦੇਖੋ ਇਹ ਝਗੜਿਆਂ 'ਚ, ਰੌਲਿਆਂ 'ਚ ਨਾ ਮੈਨੂੰ ਪੈਣਾ ਆਉਂਦਾ ਨਾ ਮੈਂ ਪੈਂਦਾ। ਦੇਖੋ, ਇਹ ਸਾਡੇ ਜਿਹੜੇ ਵੱਡੇ ਲੀਡਰ ਹੈ, ਇਹ ਉਹ ਕਰਦੇ ਆ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸਲੀ ਮੁੱਦੇ ਕੀ ਹੈ। ਮੈਨੂੰ ਪਤਾ ਵੀ ਨਹੀਂ ਵੀ ਕਿਹੜੇ ਮੁੱਦੇ। ਹੁਣ ਫਾਈਨੈਂਸ ਮਿਨਿਸਟਰੀ 'ਚ ਜੇ ਕੁਝ ਰੁਕਿਆ ਹੋਇਆ, ਮੈਨੂੰ ਨਹੀਂ ਪਤਾ। ਜਦੋਂ ਤੱਕ ਮੇਰੀ ਸਰਕਾਰ ਮੈਨੂੰ ਦੱਸੂਗੀ ਵੀ ਤੁਸੀਂ ਇਹ ਲੈ ਤਾਂ ਹੀ ਹੈ ਨਾ। ਪਰ ਜਿਹੜੇ ਮੈਂ ਡਿਵੈਲਪਮੈਂਟਲ ਮੁੱਦੇ ਲੈ ਕੇ ਜਾਂਦਾ, ਮੈਂ ਉਹਨਾਂ ਬਾਰੇ ਕਹਿ ਸਕਦਾ ਔਰ ਉਹਨਾਂ ਬਾਰੇ ਹੀ ਤੁਹਾਨੂੰ ਕਿਹਾ।
ਤੁਹਾਡਾ ਹੁਣ ਗੋਲ ਕੀ ਹੈ ਜੀ, ਬੀਇੰਗ ਏ ਰਾਜ ਸਭਾ ਮੈਂਬਰ? ਤੁਸੀਂ ਕਿੰਨੇ ਪਰਸੈਂਟ ਅਚੀਵ ਕਰ ਚੁੱਕੇ ਹੋ ਤੇ ਰੈਸਟ ਆਫ ਰਹਿ ਕਿੰਨਾ ਗਿਆ?
ਮੈਨੂੰ ਤਾਂ ਇਹੀ ਨਹੀਂ ਪਤਾ ਜੀ ਮੇਰਾ ਟੋਟਲ ਪਰਸੈਂਟੇਜ ਦੇ ਵਿੱਚ ਆਂਦਾ ਕੀ ਕੀ ਹੈ, ਪਰ ਇਹ ਹੈ ਕਿ ਮੈਂ ਸਵੇਰੇ ਉੱਠ ਕੇ ਇਹ ਸੋਚਦਾ ਕਿ ਮੈਂ ਇਹ ਚੰਗਾ ਕੰਮ ਕਰਨਾ, ਮੈਨੂੰ ਇਹ ਕਰਨਾ ਚਾਹੀਦਾ, ਇਹ ਲੋਕ ਕੋਈ ਵੀ ਲੋਕਾਂ ਦਾ ਮੁੱਦਾ ਪਤਾ ਚੱਲੇ ਮੈਂ ਕਰਦਾ। ਮੈਨੂੰ ਇਹ ਹੈ ਕਿ ਜਿਹੜੇ ਮੈਨੂੰ 6 ਸਾਲ ਮਿਲੇ ਆ, ਜੋ ਮੈਂ ਮੈਕਸਿਮਮ ਲੋਕਾਂ ਲਈ ਕਰ ਸਕਦਾ, ਮੈਨੂੰ ਮੌਕਾ ਮਿਲਿਆ, ਮੈਂ ਕਰਦਾ। ਮੈਂ ਆਪਣੇ ਸ਼ਹਿਰ ਲਈ, ਮੁਲਕ ਲਈ ਔਰ ਪੂਰੇ ਮੁਲਕ, ਮਤਲਬ ਕਿ ਸ਼ਹਿਰ ਲਈ, ਸਟੇਟ ਲਈ ਔਰ ਪੂਰੇ ਮੁਲਕ ਲਈ। ਕਿਉਂਕਿ ਗੱਲ ਇਹ ਹੈ ਕਿ ਜਦੋਂ ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਮਿਲਿਆ, ਨੱਡਾ ਸਾਹਿਬ ਨੂੰ, ਮੈਂ ਉਹਨਾਂ ਨਾਲ ਇੱਕੋ ਗੱਲ ਕੀਤੀ ਕਿ ਅਫੋਰਡੇਬਲ ਹੈਲਥ ਕੇਅਰ ਕਿੱਦਾਂ ਆਪਾਂ ਇਸ ਮੁਲਕ 'ਚ ਲਿਆਈਏ। ਮੈਂ ਪਾਰਲੀਮੈਂਟਰੀ ਸਟੈਂਡਿੰਗ ਕਮੇਟੀ we health and family welfare 'ਚ ਆ, ਮੇਰਾ ਤੀਜਾ ਸਾਲ ਐਤਕੀ ਹੋਏਗਾ, ਉਹ ਵੀ ਉਹੀ ਕਮੇਟੀ ਹੈ। ਸੋ ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ, ਪਰ ਉਹਦੇ ਨਾਲ ਤਾਂ ਪੂਰੇ ਮੁਲਕ ਦਾ ਹੀ ਭਲਾ ਹੋਣਾ। ਸੋ ਮੈਂ ਇਹ ਨਹੀਂ ਜਦੋਂ ਜਾਂਦਾ ਸੋਚਦਾ ਕਿ ਚਲੋ ਜੋ ਲੁਧਿਆਣੇ ਦਾ ਹੋਵੇ ਲੁਧਿਆਣੇ ਦਾ, ਪੰਜਾਬ ਦਾ ਹੋਵੇ ਪੰਜਾਬ ਦਾ। ਲੋਕਲ ਵੀ ਇੰਡਸਟਰੀ ਦੇ ਮੁੱਦੇ ਹੁੰਦੇ ਜਿਹੜੇ ਸਟੇਟ ਲੈਵਲ ਤੇ ਹੈ, ਸੈਂਟਰ ਲੈਵਲ ਤੇ ਹੈ। ਪਿੱਛੇ ਟੈਕਸਟਾਈਲ ਵਾਲੇ ਮੈਨੂੰ ਕਹਿ ਰਹੇ ਸੀ, ਉਹ ਵੀ ਮੁੱਦੇ ਮੈਂ ਚੁੱਕੇ। ਸੋ ਜੋ ਮੈਂ ਕਰ ਸਕਦਾ, ਜੋ ਮੈਨੂੰ ਠੀਕ ਲੱਗਦਾ, ਪਹਿਲਾਂ ਮੈਂ ਆਪ ਜ਼ਰੂਰ ਸਟੱਡੀ ਕਰ ਲੈਂਦਾ ਵੀ ਇਹ ਮੁੱਦਾ ਚੁੱਕਣ ਵਾਲਾ, ਮੈਂ ਚੰਗੀ ਤਰ੍ਹਾਂ ਸਟੱਡੀ ਕਰ ਲੈਂਦਾ। ਜੇ ਮੈਨੂੰ ਲੱਗੇ ਚੁੱਕਣ ਵਾਲਾ ਔਰ ਚੁੱਕਣਾ ਚਾਹੀਦਾ, ਇਹਦੇ ਨਾਲ ਫਾਇਦਾ ਹੋਏਗਾ, ਮੈਂ ਚੁੱਕਦਾ।
ਆਖਰੀ ਸਵਾਲ ਅਰੋੜਾ ਸਾਹਿਬ, ਇਲੈਕਟੋਰਲ ਪੋਲਿਟਿਕਸ 'ਚ ਆਉਣ ਦੀ ਤੁਹਾਡੀ ਇੱਛਾ ਹੈ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਸਾਡੀ ਫੈਮਿਲੀ ਵਿੱਚ ਅੱਜ ਤੱਕ ਕੋਈ ਉਹ ਕੀ ਕਹਿੰਦੇ ਹੁੰਦੇ, ਕੌਂਸਲਰ ਦੇ ਇਲੈਕਸ਼ਨ ਵੀ ਨਹੀਂ ਲੜਿਆ। ਮੈਂ ਪਹਿਲਾ ਮੈਂਬਰ ਪਾਰਲੀਮੈਂਟ ਆ। ਹਲੇ ਮੇਰਾ ਕੋਈ ਉਧਰਲੇ ਪਾਸੇ ਰੁਝਾਨ ਨਹੀਂ ਹੈ, ਨਾ ਮੇਰਾ ਉਧਰਲੇ ਪਾਸੇ ਦਿਮਾਗ ਹੈ। ਬਾਕੀ ਆਉਣ ਵਾਲਾ ਸਮੇਂ ਕਿੱਥੇ ਲੈ ਜਾਏਗਾ, ਉਹ ਮੈਨੂੰ ਪਤਾ ਨਹੀਂ।
ਬਹੁਤ ਮਿਹਰਬਾਨੀ ਜੀ, thank you very much.
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਆਮ ਆਦਮੀ ਪਾਰਟੀ ਦੀ ਸੂਬੇ ਵਿੱਚ ਸਰਕਾਰ ਹੈ। ਸਰਕਾਰ ਦਾ ਮੁੱਖ ਤੌਰ ਤੇ ਏਜੰਡਾ ਇਹੀ ਰਿਹਾ ਕਿ ਹੈਲਥ ਔਰ ਐਜੂਕੇਸ਼ਨ ਤੇ ਵੱਧ ਤੋਂ ਵੱਧ ਕੰਮ ਕੀਤਾ ਜਾਵੇ। ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਪੰਜਾਬ ਸਰਕਾਰ ਦੇ ਜਿਹੜੇ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਵੱਲੋਂ ਵੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਉਂ ਨਾ ਪੰਜਾਬ ਦੇ ਵਿੱਚ ਕੁਝ ਅਜਿਹੇ ਪ੍ਰੋਜੈਕਟਸ ਲਿਆਂਦੇ ਜਾਣ ਜਿਨ੍ਹਾਂ ਦੇ ਨਾਲ ਪੰਜਾਬ ਦਾ ਚੌਪੱਖਾ ਵਿਕਾਸ ਹੋ ਸਕੇ। ਇਸ ਵਕਤ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ Sanjeev Arora ਮੌਜੂਦ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਸੂਬੇ ਦੇ ਲਈ, ਖਾਸ ਤੌਰ ਤੇ ਲੁਧਿਆਣਾ ਦੇ ਲਈ, ਕਿਉਂਕਿ ਲੁਧਿਆਣਾ ਦੇ ਨਾਲ ਉਹ ਸੰਬੰਧਿਤ ਨੇ ਔਰ ਅਰੋੜਾ ਸਾਹਿਬ ਖੁਦ ਵੀ ਹੈਲਥ ਦੇ ਉੱਤੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ, ਇੱਕ ਸਮਾਜ ਸੇਵੀ ਸੰਸਥਾ ਨੂੰ ਵੀ ਉਹ ਚਲਾਉਂਦੇ ਨੇ। ਔਰ ਹੁਣ ਉਹਨਾਂ ਤੋਂ ਜਾਣਦੇ ਹਾਂ ਕਿ ਆਪਣੇ ਪਿਛਲੇ ਕਾਰਜਕਾਲ ਦੇ ਵਿੱਚ ਅਜਿਹੇ ਕਿਹੜੇ ਕੰਮ ਨੇ ਜਿਹੜੇ ਉਹਨਾਂ ਦੀ ਕਲਮ ਦੇ ਸਦਕਾ ਹੋਏ ਨੇ, ਜਾਂ ਫਿਰ ਕਹਿ ਲਓ ਕਿ ਲੁਧਿਆਣਾ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਕੁਝ ਚੀਜ਼ਾਂ ਨੂੰ ਇੰਟਰੋਡਿਊਸ ਕਰਵਾਇਆ ਗਿਆ, ਉਹਨਾਂ ਦੇ ਬਾਰੇ ਅਸੀਂ ਤਫਸੀਲ 'ਚ ਗੱਲਬਾਤ ਕਰਾਂਗੇ। ਅਰੋੜਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਦਾ ਔਰ ਮੈਂ ਸ਼ੁਕਰ ਗੁਜ਼ਾਰ ਹਾਂ ਤੁਹਾਡਾ ਕਿ ਮੈਂ ਤੁਹਾਡੇ ਸਟੂਡੀਓ 'ਚ ਹਾਂ ਔਰ ਤੁਸੀਂ ਮੈਨੂੰ ਮੌਕਾ ਦੇ ਰਹੇ ਹੋ ਮੈਂ ਆਪਣੀ ਗੱਲ ਤੁਹਾਡੇ ਦਰਸ਼ਕਾਂ ਤੱਕ ਪਹੁੰਚਾ ਸਕਾਂ।
ਜੀ ਅਰੋੜਾ ਸਾਹਿਬ, ਤੁਹਾਡੀ ਜੇਕਰ ਪਿਛੋਕੜ ਤੇ ਝਾਤ ਮਾਰੀਏ ਤਾਂ ਤੁਸੀਂ ਆਪਣੇ ਪਰਿਵਾਰ ਦੇ ਮੈਂਬਰ, ਮੇਰਾ ਖਿਆਲ ਹੈ ਕਿ ਕੈਂਸਰ ਵਰਗੀ ਜਿਹੜੀ ਨਾਮੁਰਾਦ ਬਿਮਾਰੀ ਹੈ, ਉਹਦੇ ਕਰਕੇ ਤੁਹਾਨੂੰ ਗਵਾਉਣਾ ਪਿਆ ਉਹਨਾਂ ਨੂੰ, ਔਰ ਉਦੋਂ ਤੋਂ ਤੁਸੀਂ ਇਹ ਪ੍ਰਣ ਲਿਆ ਸੀਗਾ ਕਿ ਇਸ ਬਿਮਾਰੀ ਦੇ ਨਾਲ ਜਿਹੜੇ ਲੋਕ ਆਪਣੀ ਜਾਨ ਗਵਾਉਂਦੇ ਆ ਕਿ ਉਹਨਾਂ ਨੂੰ ਬਚਾਇਆ ਜਾਵੇ। ਹੁਣ ਤੱਕ ਜੇਕਰ ਆਪਾਂ ਇਸ ਵਿਸ਼ੇ ਤੇ ਗੱਲ ਕਰੀਏ ਸਿਹਤ ਵਾਲੇ ਤੇ, ਤਾਂ ਤੁਹਾਡੀਆਂ ਕੀ ਉਪਲਬਧੀਆਂ ਰਹੀਆਂ ਨੇ, ਉਹਨਾਂ ਦੇ ਬਾਰੇ ਮੈਂ ਚਾਹੂੰਗਾ ਕਿ ਸਾਡੇ ਦਰਸ਼ਕਾਂ ਨੂੰ ਜਾਣੂ ਕਰਵਾਓ।
ਤੁਸੀਂ ਦੇਖੋ, ਜੋ ਮੈਂ ਸਿਹਤ ਲਈ ਅੱਜ ਤੱਕ ਕੀਤਾ, ਤੁਸੀਂ ਉਹਨਾਂ ਨੂੰ ਉਪਲਬਧੀਆਂ ਕਹਿ ਲਓ ਜਾਂ ਮੇਰੀ ਸੇਵਾ ਕਹਿ ਦਿਓ ਲੋਕਾਂ ਦੀ, ਮੈਂ ਉਹਨਾਂ ਨੂੰ ਸੇਵਾ ਜ਼ਿਆਦਾ ਸਮਝਦਾ। ਦੇਖੋ, ਇੱਕ ਸਿਹਤ ਇਹੋ ਜਿਹੀ ਚੀਜ਼ ਹੈ, ਮੈਂ ਪਾਰਲੀਮੈਂਟ 'ਚ ਵੀ ਤਿੰਨ ਕੁ ਡਿਬੇਟਾਂ ਸਿਹਤ ਦੀਆਂ ਕਰ ਚੁੱਕਾ। ਸਿਹਤ ਦੀ ਹੈਲਥ ਡਿਪਾਰਟਮੈਂਟ ਤੇ ਹੈਲਥ ਬਜਟ ਵਿੱਚ ਹਲੇ ਵੀ ਬਹੁਤ ਚੀਜ਼ਾਂ ਦੀ ਇੰਡੀਆ ਵਿੱਚ ਲੋੜ ਹੈ ਧਿਆਨ ਦੇਣ ਦੀ। ਮੈਂ ਤੁਹਾਨੂੰ ਛੋਟਾ ਜਿਹਾ ਦੱਸਦਾ ਕਿ ਜਿਹੜੀ ਵਰਲਡ ਦੀ GDP ਦਾ ਪਰਸੈਂਟੇਜ ਹੈ ਹੈਲਥ ਤੇ ਲਗਾਉਂਦੇ, ਉਹ 12% ਐਵਰੇਜ ਹੈ। ਅਮਰੀਕਾ ਵਰਗੇ ਮੁਲਕ 'ਚ 17 18 ਵੀ ਹੈ, ਕਿਤੇ 6 ਹੈ, ਕਿਤੇ 7 ਹੈ। ਆਪਣੇ ਮੁਲਕ ਵਿੱਚ 2 ਤੋਂ ਵੀ ਘੱਟ ਹੈ। ਬਹੁਤ ਘੱਟ ਹੈ ਖਰਚਾ। ਖਰਚਾ ਜ਼ਿਆਦਾ ਚਾਹੀਦਾ। ਇੱਕ ਆਊਟ ਆਫ ਪਾਕਟ ਐਕਸਪੈਂਸ ਹੁੰਦਾ ਵੀ ਇੰਸ਼ੋਰੈਂਸ ਵੀ ਕੱਢ ਦਿਓ, ਗਵਰਨਮੈਂਟ ਦੀਆਂ ਸਕੀਮਾਂ ਵੀ ਕੱਢ ਦਿਓ, ਫਿਰ ਵੀ ਆਪਾਂ ਆਊਟ ਆਫ ਪਾਕਟ ਕਿੰਨਾ ਖਰਚਾ ਹੁੰਦਾ। ਆਊਟ ਆਫ ਪਾਕਟ ਐਕਸਪੈਂਸ ਜਿਹੜਾ ਆਪਣੀ ਕੰਟਰੀ।